ਪਝੱਤਰ ਹਾਰਸ ਪਾਵਰ ਹੈ, ਦੂਜੇ ਲੋਹ ਚ ਬੀਜ ਰਹੇ ਆ। ਇਹਦੇ ਝੋਟਾ ਗੇਰ ਹੁੰਦਾ ਇੱਕ।
ਪਤਾ ਨਹੀਂ ਯਾਰ ਇਹਦਾ ਕੰਜਰ ਦੇ ਹੱਥ ਹੀ ਏਡਾ ਟਰੈਕਟਰ ਚਾਰ ਲੀਟਰ ਜੀ
ਨਹੀਂ ਬਾਈ ਜੀ, ਸਾਢੇ ਚਾਰ ਲੀਟਰ, ਚਾਰ ਲੀਟਰ ਲੋਹ ਚ ਮਾਰ ਆਹ ਟਰੈਕਟਰ।
ਦੋ ਹਜ਼ਾਰ ਪੱਚੀ ਦੇ ਛੱਬੀ ਤੇ ਖਾ ਟਰੈਕਟਰ ਮੈਂ ਤਾਂ ਸੱਠ ਹੀ ਅੱਖੀ ਦਾ, ਇਹ ਪਝੱਤਰ ਕਹਿੰਦਾ ਹੈ ਬੰਦੇ ਆ ਇਹ। ਤੇ ਆਹ ਦੇਖੋ, ਆਹ ਹਾ ਹਾ ਲੱਗਦਾ ਰੰਗ ਕਰਕੇ ਲਿਆਏ। ਦੋ ਕਿੱਲੇ ਲੰਮੇ ਭਾਈ ਬਾਟਾ ਤੇ ਥੋੜਾ ਜਿਹਾ ਜਿੰਦਰਾ। ਆਪਾਂ ਭਾਈ ਲਾਸਟ ਕਿਆਰੇ 'ਚ ਵੜਤਾ। ਤੇ ਅੱਜ ਕੱਲ ਖੇਤਾਂ 'ਚ ਖੈਰ ਰੌਣਕ ਹੁੰਦੀ ਹੈ, ਇੱਕ ਟਰੈਕਟਰ ਆ ਬੀਜੀ ਜਾਂਦਾ ਨਾ ਤੇ ਕਿੰਨੇ ਲੋਕ ਫਿਰਦੇ ਆ, ਤਿੰਨ ਚਾਰ ਟਰੈਕਟਰ ਉਹ ਖੜੇ ਸਾਹਮਣੇ ਉੱਥੇ ਤੇ ਦੋ ਆ ਖੜੇ ਐ ਤੇ ਇੱਕ ਇੱਧਰ ਛਟੀਆਂ ਭਰੀ ਜਾਂਦਾ ਸੀ ਤੇ ਇੱਕ ਆਪਣੇ ਵਾਲੀ ਆਸ਼ੀ ਖੜੀ ਆ ਬਈ ਉੱਥੇ। ਤੇ ਆਪਾਂ ਉਹ ਉਹਦੇ ਕੋਲੇ ਜਾਂਦੇ ਆ, ਉਹ ਸੁਪਰ ਸੀਡਰ ਨਾਲ ਆਪਣਾ ਗਵਾਂਢੀ ਬੀਜੀ ਜਾਂਦਾ ਹੈਗਾ ਨਾ, ਤੇ ਉਹਦੇ ਕੋਲੇ ਜਾ ਕੇ ਆਉਣੇ ਆ, ਦੇਖਾਂਗੇ। ਉਹ ਕੱਲ ਵਾਲਾ ਕਿਹੜਾ ਤੁਹਾਨੂੰ ਸੁਪਰ ਸੀਡਰ ਦਿਖਾਇਆ ਸੀ, ਮੈਂ ਜਾਣ ਕੇ ਜਾਂਦਾ ਕਰ ਉਹਦੇ ਕੋਲੇ ਬਈ ਇਹ ਸਫਾਈ ਵੱਧ ਦਿੰਦਾ ਕਿ ਉਹ ਦਿੰਦਾ ਹੈ, ਮੈਂ ਦੇਖ ਕੇ ਆਉਣਾ। ਇਹਨੇ ਇੱਕ ਵਾਰੀ ਪਹਿਲਾਂ ਮਾਰ ਰੱਖਿਆ ਸੀ ਪਹਿਲਾਂ ਤੇ ਉਹ ਬੰਦੇ ਨੇ ਮਾਰਿਆ ਨਹੀਂ ਸੀ। ਤੇ ਮੈਂ ਦੋਨਾਂ ਦਾ ਆਪਾਂ ਦੇਖਾਂਗੇ, ਮੈਂ ਤੁਹਾਨੂੰ ਇਹਦਾ ਵੀ ਦਿਖਾਉਣਾ ਹੈ ਤੇ ਉਹਦਾ ਤੁਸੀਂ ਦੇਖ ਹੀ ਲਿਆ। ਤੇ ਉਹਦੇ ਕੋਲੇ ਜਾ ਕੇ ਦੇਖਦੇ ਆਪਾਂ ਵੀ ਉਹ ਕਿੰਨੀ ਸਫਾਈ ਤੇ ਕਿੰਨੇ ਚੱਕਰਾਂ ਤੇ ਤੇ ਕੀ ਗੱਲਬਾਤ ਆ ਉਹ 'ਚ, ਕਿਹੜਾ ਫਿਰਦਾ। ਇਹਦੇ ਕੋਲੇ ਜਾ ਕੇ ਆਉਣੇ ਆਪਾਂ, ਸੁਪਰ ਸੀਡਰ ਆ ਕਿ ਇਹਦੇ ਕੋਲੇ ਹੈਪੀ ਸੀਡਰ ਆ, ਪਹਿਲਾਂ ਤਾਂ ਐਂ ਪੁੱਛਾਂਗੇ ਇਹ ਤੋਂ। ਇਹ ਭਾਈ ਕੁਛ ਇਸ ਤਰ੍ਹਾਂ ਦੀ ਸਫਾਈ ਦਿੰਦਾ ਹੈ। ਇਹਦੇ ਇੱਕ ਵਾਰੀ ਪਹਿਲਾਂ ਮਾਰਿਆ ਹੋਇਆ ਤੇ ਉਹ ਭੈਣਾਂ ਤਾੜੀਆਂ ਹੀ ਪਾਉਂਦਾ, ਉਹਨੂੰ ਮੈਂ ਕਹਿਣਾ ਬਈ ਡਿੱਕ ਬੰਦ ਕਰ ਆ। ਤੇ ਮੈਂ ਤੁਹਾਨੂੰ ਫੋੜ ਦੇ ਦਿਖਾਉਣਾ ਸ਼ਕਲ, ਪਤਾ ਨਹੀਂ ਕੰਜਰ ਦਿਆਂ ਨੇ ਕੀ ਕੁਛ ਕਰ ਰੱਖਿਆ ਆ। ਇਹਨਾਂ ਦਾ ਫੋੜ ਕੰਜਰ ਦਿਆਂ ਨੇ ਕੀ ਤਾਰਾਂ ਲਮਕਾ ਰੱਖੀਆਂ, ਪਤਾ ਨਹੀਂ ਕੀ ਕਰਦੇ ਇਹਨਾਂ ਦਾ। ਥੋੜਾ ਜਿਹਾ ਇਦਾਂ ਹੀ ਹੁੰਦੇ ਆ, ਬੇਪਰਵਾਹ ਜਿਹੇ ਬੰਦੇ ਆ ਇਹ। ਤੇ ਆਹ ਦੇਖੋ, ਆਹ ਹਾ ਹਾ ਲੱਗਦਾ ਰੰਗ ਕਰਕੇ ਲਿਆਏ ਆ ਨਾ ਕੰਜਰ ਨੇ, ਪਤਾ ਨਹੀਂ ਕਿੱਥੋਂ ਦੀ ਕੱਢਿਆ ਤੇਲ ਇਹ ਦੇਖ ਕੇ। ਇਹਦੀਆਂ ਦਾ ਵਿਚਾਰੇ ਦੀਆਂ ਪਤਾ ਨਹੀਂ ਆਹ ਕੀ ਲੀਕ ਲੂਕ ਜਿਹਾ ਕਰਦਾ ਇੱਥੋਂ ਦੀ ਪੱਟੂਆਂ ਨੇ। ਇਹਦੇ ਨਾਲ ਫੋੜਨਾ ਇਹਨਾਂ ਨੇ ਬਹੁਤ ਕੰਮ ਲਿਆ। ਤੇ ਆ ਬੀ ਆਪਣੇ ਵਾਲੇ ਬੀਜੀ ਜਾਂਦੇ ਆ ਓਏ, ਇਹ ਤਿੰਨ ਸੌ ਸਤਾਈ ਬੀਜੀ ਜਾਂਦੇ ਓਏ। ਆ ਇਹ ਤਿੰਨ ਸੌ ਸਤਾਈ ਹੈਗਾ ਡੀ ਬੀ ਡਬਲਯੂ ਤਿੰਨ ਸੌ ਸਤਾਈ ਤੇ ਉਹ ਲਈ ਆਉਂਦਾ ਹੈ ਤੇ ਉਹਦੇ ਨਾਲ ਆਪਾਂ ਦੇਖਦੇ ਆਂ ਇਹ ਕਹੀ ਜੀ ਸਫਾਈ ਲਿਆਉਂਦਾ ਹੈਗਾ। ਤੇ ਇਹ ਤੋਂ ਆਪਾਂ ਪੁੱਛਾਂਗੇ ਕਿੰਨੇ ਚੱਕਰਾਂ ਤੇ ਕੀ ਗੱਲ। ਇਹਦਾ ਟਰੈਕਟਰ ਹੀ ਬੜਾ ਵੱਡਾ ਹੈ। ਇਹ ਟਰੈਕਟਰ ਦੇਖ ਲੈ ਸੱਠ ਪਚਵੰਜਾ ਹੈਗਾ ਫਾਰਮ ਟਰੈਕ ਆ। ਤੇ ਆਹ ਦੇਖ ਇਹ ਮਿੱਟੀ ਜ਼ਿਆਦੇ ਲਿਆਉਂਦਾ ਅੱਗੇ ਓਏ, ਆਹ ਦੇਖ। ਤੇ ਸਫਾਈ ਸਫਾਈ ਕੁਛ ਇਸ ਤਰ੍ਹਾਂ ਕਰਦਾ। ਕੀ ਹਾਲ ਆ ਭਾਈ ਮੁੰਡਿਆ, ਹੋ ਠੀਕ ਹੈ? ਤੇ ਇਸ ਤਰ੍ਹਾਂ ਕੁਛ ਸਫਾਈ ਲਿਆਉਂਦਾ। ਇੱਕ ਵਾਰੀ ਪਹਿਲਾਂ ਇੱਥੇ ਵੱਜਿਆ ਹੋਇਆ ਨਾ ਇਹ, ਇੱਕ ਵਾਰੀ ਪਹਿਲਾਂ ਇਹਨੇ ਮਾਰਿਆ ਹੋਇਆ ਲੱਖੀ ਨੇ। ਤੇ ਇਹ ਤੋਂ ਪੁੱਛਾਂਗੇ ਕਿੰਨੇ ਚੱਕਰਾਂ ਤੇ ਤੇ ਕੀ ਗੱਲਬਾਤ ਹੈ, ਸੁਪਰ ਸੀਡਰ ਹੈ ਕਿ ਹੈਪੀ ਸੀਡਰ ਹੈ ਇਹ?
ਤਾਂ ਜਿਹੜਾ ਕਿ ਸੁਪਰ ਦਾ ਦਿਖਾਈ ਨਾ।
ਚੰਗਾ
ਚੱਕਰ ਦਿਖਾ ਦੇਗਾ ਤਾਂ ਤਾਂ ਚੱਲ ਕੇ।
ਆ ਮਿੱਟੀ ਦੇਖ ਲਿਆਉਂਦਾ ਓਏ, ਇਹ ਉਸ ਨੂੰ ਜ਼ਿਆਦੇ ਮਾਰਦਾ ਚਲਾ ਕੇ ਨਾ ਓਏ। ਤੇ ਖੇਲਾਂ ਜੀਆਂ ਖਰ ਕਿੰਨੀਆਂ ਇਹਨੇ ਡੀਏਪੀ ਆ ਬਾਰਕੀਆਂ ਦੇ
ਇਹ ਫੋਟੋ ਫੜਦਾ।
ਪਿੱਛੇ ਨਹੀਂ, ਇਹ ਖਰ ਖਾਸਾ ਭਾਰਾ ਹੁੰਦਾ ਹੈਗਾ। ਉਹ ਤੁਹਾਡੀ ਇਹ ਚ ਵਜਨ ਖਾਸਾ ਹੁੰਦਾ ਨਾ ਓਏ। ਮਾੜਾ ਟਰੈਕਟਰ ਕਰ ਕੀ ਚੱਕ ਜੂਗਾ ਲੈ। ਇਹ ਚ ਭਾਈ ਵਜਨ ਹੀ ਬੜਾ ਹੁੰਦਾ, ਹਾਥੀ ਜਿੰਨਾ ਹੁੰਦਾ ਹੈ ਤੇ ਹਾਥੀ ਜਿੰਨੀ ਜਾਨ ਆ ਟਰੈਕਟਰ 'ਚ ਹੈ। ਆਹ ਟਰੈਕਟਰ ਕਿੰਨੇ ਹਾਰਸ ਪਾਵਰ ਆ? ਸੱਠ ਹੋਊਗਾ ਓਏ, ਸੱਠ ਹਾਰਸ ਪਾਵਰ ਟਰੈਕਟਰ ਹੋਊਗਾ। ਇਹਨੂੰ ਪੁੱਛਦੇ ਆ ਲੱਖੀ ਨੂੰ, ਖੜਿਆ ਭਾਈ ਆ ਵੀਰ ਨੂੰ ਥੱਲੇ, ਮੈਂ ਕਿਹਾ ਥੱਲੇ ਆਓ ਲੱਖੀ, ਤੇ ਇਹਨੂੰ ਪੁੱਛਦੇ ਆ। ਹਾਂ ਬਈ ਲੱਖੀ, ਇਹ ਸੁਪਰ ਸੀਡਰ ਹੈ ਕਿ ਹੈਪੀ ਸੀਡਰ ਆ ਓਏ?
ਇਹ ਸੁਪਰ ਸੀਡਰ ਹੈ ਜੀ।
ਤੇ ਪਹਿਲਾਂ ਇੱਕ ਮਾਰਿਆ ਹੋਇਆ ਪਹਿਲਾਂ ਕਿ ਨਾ ਇੱਕ ਵਾਰੀ?
ਹਾਂ, ਪਹਿਲਾਂ ਬਸ ਖੜੇ ਝੋਨੇ ਚ ਮਾਰਿਆ ਸੀ, ਅੱਗ ਵੀ ਨਹੀਂ ਲਾਈ ਤੇ ਢੇਰੀਆਂ ਪਰਾਲੀ ਉਵੇਂ ਉੱਪਰੀ ਸੀ ਮਾਰ ਕੇ।
ਮੈਨੂੰ ਤਾਂ ਤੇਰਾ ਟਰੈਕਟਰ ਹੀ ਹਾਥੀ ਜਿੰਨੀ ਜਾਨ ਹੈ ਇਹ ਤਾਂ ਓਏ।
ਹਾਂ, ਇਹ ਪਚੱਤਰ ਹਾਊਸ ਪਾਵਰ ਹੈ।
ਇਹ ਕਿੰਨੇ ਹਾਰਸ ਪਾਵਰ ਹੈ? ਪਚੱਤਰ ਆ?
ਹਾਂ, ਦੂਜੇ ਨਹੀਂ, ਪਚੱਤਰ ਹਾਊਸ ਪਾਵਰ ਹੈ।
ਮੈਂ ਸੱਠ ਹੀ ਆਖੀ ਜਾਂਦਾ ਸੀ ਇਹਨੂੰ।
ਦੂਜੇ ਲੋਹ ਚ ਬੀਜ ਰਹੇ ਆ। ਇਹਦੇ ਝੋਟਾ ਗੇਰ ਹੁੰਦਾ ਇੱਕ, ਉਹ ਵੀ ਲੱਗਦਾ ਹੈ।
ਅੱਛਾ, ਇਹ ਇਹਦੇ ਹੁੰਦਾ ਝੋਟਾ ਗੇਰ ਹੈ।
ਹਾਂ, ਇਹਦੇ ਹੁੰਦਾ ਉਹ ਸਾਈਡ ਤੇ ਹੀ ਹੈ।
ਇਹ ਲੱਖੀਆਂ ਦਾ ਭਾਈ ਕਹਿੰਦਾ ਝੋਟਾ ਗੇਰ ਸਾਈਡ ਤੇ, ਤੇ ਇਹਨੂੰ ਤਾਂ ਫਿਰ ਕੀ ਦਵਾਲਾ ਯਾਰ ਇਸ ਨੂੰ ਤਾਂ ਨਾ ਇਹ।
ਹਾਂ, ਇਹਨੂੰ ਤਾਂ ਕੀ ਦਵਾਲ ਹੈ, ਇਹਦਾ ਵੱਡੇ ਮਸ਼ੀਨਾਂ ਨੂੰ ਦਵਾਲ ਨਹੀਂ ਟਰੈਕਟਰ।
ਹਾਂ, ਤੇ ਕਿੰਨੇ ਚੱਕਰਾਂ ਦੇ ਬੀਜਦਾ ਤੂੰ?
ਪੰਦਰਾਂ ਕੁ ਸੌ ਚੱਕਰਾਂ ਦੇ ਬੀਜ ਦਾ ਦੂਜੇ ਲੋਹ ਚ।
ਅੱਛਾ, ਦੂਜੇ ਲੋਹ ਦੇ ਪੰਦਰਾਂ ਸੌ ਚੱਕਰਾਂ ਦੇ ਹੈ।
ਹਾਂ,
ਠੀਕ ਹੈ ਭਾਈ।
ਬੀਜ ਦੀ ਆਪਣੇ ਕੋਲ ਅੱਜ ਲਾਸਟ ਰਹਿ ਗਈ ਇਹ।
ਅੱਜ ਲਾਸਟ ਹੀ ਰਹਿ ਗਿਆ।
ਹਾਂ, ਇੱਕ ਗੱਲ ਹੋਰ ਹੈ, ਸਾਰੇ ਟਰੈਕਟਰ ਦਸ ਗਿਆਰਾਂ ਲੀਟਰ ਕਿੱਲੇ ਦਾ ਖਾਈ ਜਾਂਦੇ ਆ ਤੇ ਸਾਢੇ ਚਾਰ ਲੀਟਰ ਤੇਲ ਖਾਧਾ ਇਹਨੇ।
ਹਾਂ ਹਾਂ, ਸਾਢੇ ਚਾਰ ਲੀਟਰ ਕਿੱਲੇ ਦਾ ਹੈ।
ਹਾਂ, ਕਿੱਲੇ ਦਾ।
ਸੱਚੀ ਕਹਿਣਾ, ਐਵੇਂ ਨਾ ਕਹਿਦੀ ਕਿਤੇ, ਕਈ ਵਾਰੀ ਕੋਈ ਆਪਣਾ ਭਰਾ ਕਹਿ ਦਿੰਦਾ ਹੁੰਦਾ ਹੈ।
ਹਾਂਜੀ, ਬਿਆਲੀ ਕਿੱਲੇ ਬੀਜ ਤੇ। ਨਹੀਂ ਨਹੀਂ, ਕੋਈ ਮਰਜ਼ੀ ਟਰੈਕਟਰ ਦੇਖ ਸਕਦਾ ਹੈ। ਮੈਂ ਕਿਹਾ ਕੋਈ ਮਰਜ਼ੀ ਚੈੱਕ ਕਰਕੇ ਦੇਖ ਲਿਓ ਵੀ ਆਪਾਂ ਇਹਦੇ ਨਾਲ ਔਸਤ ਕੱਢ ਕੇ ਦੇਖੀ ਆ, ਬਿਆਲੀ ਕਿੱਲੇ ਕਣਕ ਬੀਜਤੀ ਮੈਂ ਆਪਦੀ।
ਸਪੈਸ਼ਲ ਅਸੀਂ ਚਾਰ ਲੀਟਰ ਪਾ ਕੇ ਬਿਜਾਵਾਂਗੇ ਕਿੱਲਾ ਤੇਥੋਂ।
ਹਾਂ ਹਾਂ, ਬਜਾ ਲਿਓ।
ਇਹ ਭਾਈ ਮੁੰਡਾ ਦਾ ਚਾਰ ਲੀਟਰ ਜਨ ਲੱਖੀ ਮੈਨੂੰ ਲੱਗਦਾ ਨਹੀਂ ਯਾਰ, ਇਹਦਾ ਕੰਜਰ ਦੇ ਹਾਥੀ ਜਿੱਡਾ ਟਰੈਟ ਆ, ਚਾਰ ਲੀਟਰ ਜੀ।
ਨਹੀਂ ਬਾਈ ਜੀ, ਸਾਢੇ ਚਾਰ ਲੀਟਰ, ਚਾਰ ਲੀਟਰ ਰੋਜ਼ ਮਾਰਦਾ। ਆਹ ਟਰੈਕਟਰ, ਇਹ ਦੂਜੇ ਟਰੈਕਟਰ ਦਬਦੇ ਆ, ਇਹ ਦਬਦਾ ਨਹੀਂ, ਨਾ ਤਾਂ ਦਬਦਾ ਨਾ ਹੀ ਇਹ ਖੜਾ ਹੁੰਦਾ।
ਠੀਕ ਆ।
ਦੂਜੇ ਟਰੈਕਟਰ ਟੂ ਸਪੀਡ ਹੈ, ਥ੍ਰੀ ਸਪੀਡ ਹੈਗਾ ਤੇ ਜ਼ੋਰ ਇਹਦਾ ਲੱਗਦਾ ਨਹੀਂ।
ਤੇ ਤੂੰ ਕਿਰਾਏ ਤੇ ਵੀ ਦੇਣਾ? ਕਿਰਾਏ ਤੇ?
ਕਿਰਾਏ ਤੇ ਬੀਜ ਦੇਣਾ। ਆਹ
ਠੀਕ ਹੈ ਭਾਈ। ਜੇ ਕਿਰਾਏ ਤੇ ਭਾਈ ਕਿਸੇ ਵੀਰ ਨੇ ਤੇ ਸੱਚ ਕਿੰਨੇ ਮਾਡਲ ਆ ਤੇਰਾ ਹੈ ਓਏ?
ਇਹ ਤਾਂ ਆਹ ਪੱਚੀ ਮਾਡਲ ਹੈ।
ਐਤਕੀ ਵਾਲਾ ਹੈਗੇ ਭਾਈ ਲੱਖੀਆਂ ਦਾ ਇਹ ਪੱਚੀ ਮਾਡਲ ਆ, ਤਾਜ਼ਾ ਪਿਆ ਬਿਲਕੁਲ।
ਹਾਂ, ਇਹ ਕੀ ਵਾਲਾ ਇਹ।
ਆ ਦੇਖੋ ਆ ਕੰਡੀਸ਼ਨ, ਬਾਕੀ ਤੁਸੀਂ ਦੇਖ ਸਕਦੇ ਹੋਗੇ, ਬਿਲਕੁਲ ਤਾਜ਼ਾ ਹੈਗਾ, ਪੱਚੀ ਮਾਡਲ ਹੈਗਾ।
ਹਾਂ
ਆਹ ਲੱਗ ਰਹੀ ਹੈ ਤੇ ਨਾ ਉਹ ਆਹ
ਹਾਂ ਹਾਂ, ਵੈਸੇ ਇਹ ਕੀ ਲਿਆਂਦਾ ਹੁਣੀ।
ਮਾਡਲ ਲਿਖਿਆ ਇਹ ਤੇ ਕਿ ਨਾ? ਇੱਧਰ ਨਹੀਂ ਲਿਖਿਆ ਨਾ,
ਮਾਡਲ ਤਾਂ ਲਿਖਿਆ ਨਹੀਂ, ਮਾਡਲ ਨਹੀਂ ਲਿਖਿਆ।
ਸੋਨਾਲੀਕਾ ਲਿਖਿਆ ਪਿਆ, ਉਂਕਰ ਕੰਪਨੀ ਦਾ ਸੋਨਾਲੀਕਾ ਦਾ ਨਾ
ਹਾਂ
ਕਿ ਮਾਡਲ।
ਖੜ ਜਾ, ਲਿਖਿਆ ਪਿਆ ਓਏ
ਹਾਂ, ਇੱਥੇ ਲਿਖਿਆ।
ਸੋਨਾਲੀਕਾ ਭਾਈ, ਲਾ ਰੱਖੀ ਸਲਿੱਪ ਜੀ ਆ ਰਿਹਾ ਸੀ ਦੋ ਹਜ਼ਾਰ ਪੱਚੀ ਦੇ ਛੱਬੀ ਆ ਦੇ ਆ ਲਾ ਰੱਖਿਆ।
ਹੂੰ
ਤੇ ਘੁੱਕੀ ਜਾਂਦਾ ਬੜਾ ਹੱਥ ਜਾਂ ਲਾਉਂਦਾ, ਕਈ ਵਾਰੀ ਕੋਈ ਉਂਗਲ ਆ ਜਾਂਦੀ ਹੁੰਦੀ ਹੈ। ਅੱਡੋ ਵੱਡ ਬੀਪ
ਟਰੈਕਟਰ ਤਾਂ ਇਹ ਜਹਾਜ਼ ਹੀ ਹੈ ਟਰੈਕਟਰ ਕਾਹਦਾ ਹੈ।
ਗੇਰ ਵੀ ਦਿਖਾ।
ਕਿਹੜਾ ਹੈ ਓਏ? ਝੋਟਾ ਗੇਰ ਕਿਹੜਾ ਇਹਦਾ ਦਿਖਾ।
ਆਹ ਸੀ, ਇਹਨੂੰ ਜਦੋਂ ਲਾਉਣਾ ਹੋਵੇ ਅੱਗੇ ਨੂੰ ਕਰਕੇ ਲੱਗ ਜਾਂਦਾ।
ਆ ਭਾਈ ਝੋਟਾ ਗੇਰ ਆ, ਕਹਿੰਦਾ ਅੱਗੇ ਨੂੰ ਕਰਕੇ ਇਸ ਤੇ ਚਲਾਉਣਾ ਕਿ ਨਾ ਨੂੰ
ਇਸ ਤੇ ਨਹੀਂ, ਜੇ ਜ਼ਿਆਦੇ ਹੋਵੇ ਤਾਂ ਚਲਾਉਣਾ ਪੈਂਦਾ, ਨਹੀਂ ਦਿੱਕਤ ਨਹੀਂ ਆਈ ਇਹਦਾ ਹਜੇ ਤੱਕ ਦਬਿਆ ਨਹੀਂ।
ਬਈ ਬਾਹਣਾ ਜੇ ਸਫਾਈ 'ਚ ਪਿਆ ਤਾਂ ਨਹੀਂ
ਹਾਂ, ਵਾਹਣ ਸਫਾਈ ਚ ਦਬਿਆ ਹੀ ਨਹੀਂ ਟਰੈਕਟਰ। ਬਾਕੀ ਜੇ
ਤੇ ਲਾਉਣਾ ਕਿੱਥੇ ਤੂੰ ਝੋਟਾ ਗੇਰ ਨੂੰ,
ਕਿਵੇਂ ਵੀ ਜਿਹੜੇ ਦੇ ਵਿੱਚ ਪਰਾਲੀ ਪੂਰੀ ਫੁੱਲ ਪਰਾਲੀ ਹੈ ਤੇ ਟਰੈਕਟਰ ਤੇਜ਼ ਤੋਰ ਤੋਂ ਹੌਲੀ ਕਰਕੇ ਉਹ ਕਰਦਾ ਗਾ ਤੋਰਦਾ।
ਕਿਹੜੇ ਵਾਹਨ ਚ ਲਾਉਣਾ ਇਹਨੂੰ? ਠੀਕ ਹੈ ਬਈ, ਕਿੱਥੇ ਆ ਨਾ ਜਿਆਦੇ ਗੰਦ ਖੜੇ ਨਰਮੇ 'ਚ ਵੀ ਚੱਲ ਜੂ।
ਨਰਮਾ ਦਾ, ਹਾਂ ਨਰਮਾ ਦਾ ਉਦਾਂ ਹੀ ਚੱਲੀ ਜਾਂਦਾ, ਝੋਟੇ ਗੇਰ ਦੀ ਲੋੜ ਨਹੀਂ ਨਰਮੇ 'ਚ ਤਾਂ।
ਅੱਛਾ, ਨਰਮੇ 'ਚ ਕਹਿੰਦਾ ਝੋਟੇ ਗੇਰ ਦੀ ਲੋੜ ਨਹੀਂ, ਕਿੱਥੇ ਝੋਨੇ ਤਕੜੇ ਯਾਰ ਉੱਥੇ ਲੋੜ ਪੈਂਦੀ ਹੈ ਪੂਰੇ ਤਕੜੇ।
ਹਾਂ, ਝੋਨੇ ਪੂਰੇ ਤਕੜੇ ਆ, ਜਿੱਥੇ ਪੂਰੇ ਪਰਾਲੀ ਮਤਲਬ ਵੀ ਫੁੱਲ ਹੈ ਉੱਥੇ ਲੋੜ ਹੈ।
ਹਾਂ ਚੱਲ ਠੀਕ ਹੈ ਭਾਈ, ਤੁਹਾਨੂੰ ਇਹਦੇ ਬਾਰੇ ਦੱਸਤਾ, ਇੱਕ ਕੱਲ ਦਿਖਾਇਆ ਸੀ, ਇੱਕ ਤੁਹਾਨੂੰ ਅੱਜ ਦਿਖਾਤਾ। ਆਹ ਸਾਰੀ ਗੱਲਬਾਤ ਭਾਈ ਤੁਹਾਨੂੰ ਲੱਖੀ ਨੇ ਦੱਸਤੀ ਹੋਊਗੀ ਨਾ। ਇਹ ਕੁਛ ਇਸ ਤਰ੍ਹਾਂ ਦੀ। ਤੇਲ ਦਾ ਮੈਨੂੰ ਥੋੜਾ ਸੀਗਾ, ਚੱਲ ਕਹਿੰਦਾ ਨਹੀਂ ਕਾਲੇ ਮਜ਼ਾਕ ਨਹੀਂ ਕਰਦਾ, ਤੇਲ ਇੰਨਾ ਹੀ ਖਾਂਦਾ ਕਹਿੰਦਾ। ਤੇ ਖਰ ਟਰੈਕਟਰ ਮੈਂ ਤਾਂ ਸੱਠ ਹੀ ਅੱਖੀ ਦਾ, ਇਹ ਪਚੱਤਰ ਕਹਿੰਦਾ। ਚੰਗੀ ਗੱਲਬਾਤ ਹੈ। ਖਰ ਝੋਟੇ ਜਿੰਨੀ ਜਾਨ ਹੈ, ਹਾਥੀ ਜਿੰਨੀ ਜਾਨ ਹੈ ਇਹ ਚ। ਆ ਦੋ ਕਿਆਰੇ ਰਹਿੰਦੇ ਆ ਭਾਈ, ਇਹਦੇ ਵਿੱਚ ਛੱਡਦੇ ਆ ਹੁਣ ਆਪਾਂ, ਤੇ ਬਾਕੀ ਕਰਦੇ ਕੋਈ ਕਾਰਿਆਕ੍ਰਮ ਹੋਰ। ਹੋ ਸਕੇ ਛਟੀਆਂ ਚੱਕ ਕੇ, ਹੋ ਸਕੇ ਕੋਈ ਬਾਹਲ ਕੇ ਕਿੱਲਾ ਹਜੇ ਰਹਿੰਦਾ ਹੈ। ਤੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਵੀ ਸਾਰੇ ਠੀਕ ਹੋਵੋਗੇ ਭਾਈ। ਹਾਂਜੀ ਦੋਸਤੋ, ਆਪਣੇ ਭਾਈ ਆਹ ਕਣਕ ਜਿਹੜੀ ਸੋਲਰ ਵਾਲੀ ਸੀ, ਇਹ ਹੋ ਗਈ ਕੰਪਲੀਟ। ਪੰਛੀ ਪੂਰੇ ਆਲ ਵਰਲਡ ਦੇ ਪੰਛੀ ਇੱਥੇ ਆ ਚੁੱਕੇ ਨੇ ਭਾਈ। ਤੇ ਇਹਦੇ ਵਿੱਚੋਂ ਨਿਕਲਦੀਆਂ ਚੂੰਗਾਂ ਇੱਥੋਂ ਨਹੀਂ ਨਹੀਂ ਆ, ਉਹ ਖਾਣਾ ਦਾਣਾ ਛਕ ਰਹੇ ਨੇ। ਤੇ ਆਪਾਂ ਬੰਬੀ ਕਰਤੀ ਬੰਦ, ਤੇ ਆਹ ਲੱਗ ਗਿਆ ਭਾਈ ਸਾਰਾ। ਆਹ ਲਾਸਟ ਕਿਆਰਾ ਸੀ ਤੇ ਟਾਈਮ ਹੋਇਆ ਸਵਾ ਕੁ ਤਿੰਨ ਦਾ। ਇਹਦੇ ਵਿੱਚ ਤਾਂ ਚੱਲ ਸੁੱਕੇ ਤਾਂ ਬਟਾਂ ਪੈ ਜਾਂਦੀਆਂ ਨਾ, ਆ ਕਣਕ ਉੱਗ ਰਹੀ ਆ ਦੇਖ ਨਾ। ਤੇ ਇਹ ਚ ਆਪਾਂ ਪਾਉਣੇ ਬਟਾਂ, ਕਿਉਂਕਿ ਹੁਣ ਹੈਗਾ ਥੋੜਾ ਟਾਈਮ, ਤੇ ਜੇ ਫਿਰ ਕਣਕ ਉੱਗ ਰਹੀ ਤੇ ਫਿਰ ਅੱਗਾ ਪਿੱਛਾ ਕਰਾਂਗੇ, ਫਿਰ ਸਿਰ ਜਾ ਖੁਰਕਾਂਗੇ ਭਾਈ। ਯਾਰ ਬੱਟਾਂ ਹੀ ਨਹੀਂ ਪੰਗਾ ਤੇ ਹੁਣ ਕੀ ਕਰਗੇ? ਪੰਜਵੇਂ ਛੇਵੇਂ ਦਿਨ ਕਣਕ ਉੱਗ ਆਉਂਦੀ ਹੈ ਤੇ ਫਿਰ ਬੱਟਾ ਪਾਉਣਾ, ਕਣਕ ਚੱਕਣ ਲੱਗ ਜਾਂਦਾ ਹੈ। ਤੇ ਹੁਣ ਅੱਜ ਇਹਨੂੰ ਤੀਜਾ ਦਿਨ ਹੈ ਤੇ ਮੈਂ ਤਾਂ ਕਹਿਣਾ ਪਾਈ ਦਿੰਦੇ ਹੈਗੇ, ਮੌਕਾ ਹੈਗਾ, ਫਿਰ ਸਿਰ ਜਾ ਖੁਰਕਾਂਗੇ, ਫਿਰ ਰੱਖਾਂਗੇ ਉਹ ਪੰਗਾ ਹੀ ਨਹੀਂ ਹੋਏ, ਕਿਉਂਕਿ ਹਜੇ ਕੰਮ ਉਹ ਖਾਸਾ ਪਿਆ, ਫਿਰ ਉਧਰ ਉਲਝ ਗਏ ਨਾ, ਫਿਰ ਕੰਮ ਭੈੜਾ ਹੋਊਗਾ। ਤੇ ਹੁਣ ਆਪਾਂ ਬੱਟਾਂ ਪਾਉਣਾ ਲਿਆਉਣੇ ਪਾ ਕੇ ਕੇਰਾਂ ਬਈ ਉਹਨਾਂ ਨਾਲ ਲਖੀਰਾਂ ਆਈਆਂ ਤਾਂ ਖਿੱਚ ਦਗੇ ਜਿੰਦਰੀ ਦਾ ਦੇਖੀ ਉਹ ਲਾ ਹੀ ਦੇਵਾਂਗੇ ਚੱਲ। ਤੇ ਇੱਥੇ ਭਾਈ ਸਾਤੋਂ ਕਰਾਹਾ ਵੱਜਿਆ, ਦੇਖ ਆਹ ਮਿੱਟੀ ਢਾਲਤੀ ਬੀਜੀ ਚ।
ਕਈ ਵਾਰੀ ਡਰਾਈਵ ਵਾਲਾ ਆਫ ਔਨ ਕੰਟਰੋਲ ਹੋ ਜਾਂਦੇ ਨੇ ਭਾਈ। ਦੋ ਕਿੱਲੇ ਲੰਮੇ ਭਾਈ ਬਾਟਾ ਤੇ ਥੋੜਾ ਜਿਹਾ ਜਿੰਦਰਾ ਘੱਟ ਲਾਇਆ ਸੀ ਜਾਣ ਕੇ।
ਇਹ ਉਹ ਪਈ ਆ।
ਇੱਕ ਵੱਟ ਉਹ ਪਾ ਕੇ ਆਏ ਤੇ ਇੱਕ ਵੱਟ ਆ ਪਾਈ ਹੈ। ਪਾਲਕ ਦੇਖੀ ਕਮਲੀ ਹੋ ਗਈ ਹੈ ਨਾ, ਆਹ ਦੇਖ ਪਾਲਕ ਕਮਲੀ ਹੋ ਗਈ, ਬਾੜੀ ਪਾਣੀ ਮੰਗਦੀ ਹੈ ਯਾਰ, ਥੋੜੇ ਥੋੜੇ ਨਾ ਕੱਖ ਹੋ ਗਏ। ਤੇ ਲਸਣ ਹੋਰੀਆਂ ਦੇਖ, ਤੇ ਇੱਧਰ ਗੋਭੀ ਹੋਰੀਆਂ ਮਾਲੀ ਤੇ ਮੂੰਗਰੇ ਹੋਰੀਆਂ। ਤੇ ਉਹ ਦਿਖਾਉਣਾ ਜਿੰਦਰਾ ਕਹਿੰਦੇ ਹੁਣ ਜਾਂ ਜਿੰਦਰੀ ਕਹਿੰਦੇ, ਜਿੰਦਰੇ ਕਹਿੰਦੇ ਹੋਣਗੇ ਲੋਕ ਉਹ ਟਰੈਕਟਰ ਵਾਲੇ ਨੂੰ।
ਉਹਨੂੰ ਲੋਕ ਹੋ ਸਕਦਾ ਜਿੰਦਰਾ।
ਇਹਨੂੰ ਕੀ ਕਹਿੰਦੇ ਆ? ਇਹਨੂੰ ਵੀ ਅਸੀਂ ਜਿੰਦਰੇ ਹੀ ਕਹਿੰਦੇ ਵੀ ਜਿੰਦਰਾ ਚੱਕ ਕੇ ਲਿਆ ਉਹ ਵਟਾਂ ਪਾ ਕੇ। ਤੇ ਕਈ ਲੋਕ ਕਈ ਪਿੰਡਾਂ 'ਚ ਕਰਾਹੀ ਕਹਿੰਦੇ ਆ, ਨਿੱਕੀ ਛੋਟੀ ਨੂੰ ਕਰਾਹੀ ਵੀ ਕਹਿੰਦੇ ਆ ਕਈ ਲੋਕ। ਉਹਨੂੰ ਵੀ ਜਿੰਦਰਾ ਕਹਿੰਦੇ ਆ, ਇਹਨੂੰ ਵੀ ਜਿੰਦਰਾ ਕਹਿੰਦੇ ਆ, ਕਰਾਹੀ ਵੀ ਕਹਿੰਦੇ ਆ, ਉਹਨੂੰ ਜਿੰਦਰਾ ਹੀ ਕਹਿੰਦੇ ਆ। ਵਟਾਂ ਪਾਉਣਾ ਕਈ ਹੁਣ ਵਟਾਂ ਨੂੰ ਆ, ਚਲੋ ਛੱਡ ਪਰਾਂ, ਲੰਮਾ ਪ੍ਰੋਸੈਸ। ਤੇ ਆਪਾਂ ਇੱਥੇ ਆ ਮੋੜ ਜੇ ਬੰਨ੍ਹਦੇ ਆ ਤੇ ਵੱਟ ਹੀ ਚੱਕਦੇ ਆ ਤੇ ਗਿੱਲ ਬਹੁਤ ਨਿਕਲੀ ਹੈਗੀ। ਦਾਣੇ ਕਈ ਕਣਕ 'ਚ ਕਈ ਵਾਰੀ ਬਾਹਲਾ ਡੂੰਘਾ ਲਾ ਦੇ ਦਾਣੇ ਚੱਕ ਕੇ ਆਉਂਦਾ ਜਿੰਦਰਾ ਨਾ, ਤੇ ਆਪਾਂ ਵੀ ਥੋੜ੍ਹੇ ਚਕਾਏ ਆ ਕਰ ਦਾਣੇ।
ਆਪਾਂ ਬਈ ਖੇਤੋਂ ਕਣਕ ਨੂੰ ਪਾਣੀ ਲਾ ਕੇ ਬੰਬੀ ਬੰਦ ਕਰਾਈ ਸੀ ਨਾ, ਤੇ ਆ ਕੇ ਬਾੜੀ ਦੇ ਵਿੱਚ ਮੋਟਰ ਛੱਡ ਲਈ ਦੂਜੀ, ਤੇ ਆ ਸੌਂਫ ਦੇ ਵਿੱਚ ਕੱਖ ਜਿਹਾ ਦੇਖ ਆ। ਮੈਂ ਕਿਹਾ ਚੱਲ ਕੱਖ ਮਾਰ ਦਿੰਦੇ ਆ, ਤੇ ਬੰਨੇ ਬੰਨੇ ਮਾਰ ਕੇ ਤੇ ਬਾੜੀ ਦੀ ਭਾਈ ਉਹਦੇ ਦੀ ਦੇਖਭਾਲ ਹੋਈ ਨਹੀਂ ਸਾਥੋਂ। ਇਹ 'ਚ ਤਾਂ ਕੱਖ ਕੱਢਤੇ ਸੀ, ਤੇ ਆ ਗੋਭੀ ਹੋਰੀਆਂ ਸੁੱਕੀਆਂ ਸਾਰੀਆਂ। ਸਾਰੀ ਬਾੜੀ ਨੂੰ ਲਾਉਣੇ ਆ ਪਾਣੀ, ਤੇ ਮੋਟਰ ਚੱਲੀ ਜਾਂਦੀ ਆਪਣੀ। ਉਹ ਸੀ ਰਾਣੀ, ਇਹ ਆ ਸੀ ਨਾ, ਆ ਸੀ, ਤੇ ਸਾਰੀ ਬਾੜੀ ਨੂੰ ਲਾਉਣੇ ਕਿਨਾ ਪਾਣੀ, ਕਿਉਂਕਿ ਕਿਤੇ ਪੱਟਿਆ ਪਟਾਈ ਜੀ ਕਰਨ ਲੱਗਿਆ ਬਾੜੀ ਨੂੰ ਪਾਣੀ ਨਹੀਂ ਲੱਗਿਆ ਵਿਚਾਰੀ ਨੂੰ। ਛੱਡਤਾ ਸੌਂਫ ਦੇ ਵਿੱਚ ਪਾਣੀ, ਤੇ ਇੱਧਰ ਸਾਰੀ ਭਾਈ ਬਾੜੀ ਨੂੰ ਲਾਤਾ ਅੱਜ। ਇਹ ਵੀ ਤਿਹਾਈ ਮਰੀ ਜਾਂਦੀ ਸੀ ਵਿਚਾਰੀ ਕਿੱਦੇ ਦੀ। ਤੇ ਉਧਰੋਂ ਕਣਕ ਨੂੰ ਵੀ ਲਾਸਟ ਕਿਆਰੇ ਲਾ ਕੇ ਆ ਗਏ ਸੀ, ਤੇ ਐਂ ਤਾਂ ਖਰ ਹੋਰ ਪਿਆ, ਉਹ ਫੇਰ ਦਿਖਾਵਾਂਗੇ ਕਿਤੇ ਤੁਹਾਨੂੰ। ਉਧਰੋਂ ਪਾਣੀ ਲਾ ਕੇ ਆਪਾਂ ਇੱਧਰ ਆ ਗਏ ਸੀ ਹਨਾ, ਆ ਬਾੜੀ ਲਾਉਣ ਲੱਗ ਗਏ ਸੀ। ਇਹ ਕੰਮ ਦੇ ਵਿੱਚ ਟਾਈਮ ਨਹੀਂ ਲੱਗਿਆ, ਤੇ ਮੈਂ ਚੱਲ ਹੁਣ ਥੋੜਾ ਜਿਹਾ ਰੈਲਾ ਸੀ ਅੱਜ, ਤੇ ਮੈਂ ਟਾਈਮ ਕੱਢ ਲੈਂਦੇ ਤੇ ਬਾੜੀ ਨੂੰ ਲਾ ਲੈਂਦੇ ਪਾਣੀ। ਤੇ ਜੇ ਬਲੌਗ ਇੱਥੋਂ ਤੱਕ ਦੇਖਿਆ ਤਾਂ ਤੁਹਾਡਾ ਸ਼ੁਕਰੀਆ। ਤਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।